ਲਾਈਫ ਸੈੱਟ ਕਰ ਲਈਏ, ਲਾਈਫ ਸੈੱਟ। ਮੈਨੂੰ ਤੁਸੀਂ ਇਹ ਦੱਸੋ ਵੀ ਲਾਈਫ ਸੈੱਟ ਦਾ ਅਰਥ ਕੀ ਹੈ? ਕੀ ਸਮਝਦਾ ਲਾਈਫ ਸੈੱਟ ਮਤਲਬ? ਪੁੱਛ ਲਓ ਬੱਚਿਆਂ, ਲਾਈਫ ਸੈੱਟ ਬਾ ਪੜ੍ਹਾਈ ਕਰ ਲਈ ਇੱਕ ਵਾਰੀ, ਜਦੋਂ ਗ੍ਰੈਜੂਏਸ਼ਨ ਹੋ ਗਈ, ਐਮਏ ਕਰ ਲਈ, ਪੀਐਚਡੀ ਕਰ ਲਈ, ਲਾਈਫ ਸੈੱਟ ਹੀ ਹੈ, ਪੜ੍ਹਾਈ ਕਰ ਲਈ। ਹੁਣ ਹੁਣ ਕਹਿੰਦਾ ਬਸ ਜੀ ਜੇ ਕਿਤੇ ਨੌਕਰੀ ਚੰਗੀ ਸਰਕਾਰੀ ਲੱਗ ਜੇ ਲਾਈਫ ਸੈੱਟ ਹੈ, ਮਿਲ ਗਈ ਨੌਕਰੀ। ਹੁਣ ਹੁਣ ਵਿਆਹ ਚੰਗੀ ਆ ਜੇ ਨਾ ਬੀਬੀ, ਫਿਰ ਲਾਈਫ ਸੈੱਟ ਹੈ, ਆ ਗਈ। ਹੁਣ ਹੁਣ ਕਹਿੰਦਾ ਵਾ ਮੁੰਡਾ ਆ ਜਾਏ ਨਾ, ਕਿਤੇ ਬੱਚਾ ਹੋ ਜਾਏ, ਲਾਈਫ ਫੇਰ ਸੈੱਟ ਹੈ, ਹੋ ਗਿਆ। ਹੁਣ ਹੁਣ ਇਹ ਚੰਗੇ ਸਕੂਲ 'ਚ ਪੜ੍ਹ ਕੇ ਨਾਂ ਰੋਸ਼ਨ ਕਰੇ ਨਾ ਮੇਰਾ, ਫੇਰ ਲਾਈਫ ਸੈੱਟ ਹੈ। ਲੈ ਹੁਣ ਇਹ ਵੀ ਹੋ ਗਿਆ। ਹੁਣ ਹੁਣ ਕਿਤੇ ਇਹ ਵੀ ਕਿਤੇ ਵੱਡੀ ਨੌਕਰੀ ਲੱਗ ਜੇ, ਫੇਰ ਲਾਈਫ ਸੈੱਟ ਹੈ। ਤੇਰੀ ਲਾਈਫ ਸੈੱਟ ਕਿੱਥੇ ਹੁੰਦੀ ਹੈ? ਇੱਕ ਵਾਰੀ ਕੈਨੇਡਾ ਦਾ ਵੀਜ਼ਾ ਲੱਗ ਜੇ ਨਾ, ਮੁੜ ਕੇ ਲਾਈਫ ਸੈੱਟ ਹੈ। ਕੈਨੇਡਾ ਦਾ ਲੱਗ ਗਿਆ, ਹੁਣ ਸੈੱਟ ਹੈ। ਅਮਰੀਕਾ ਅੱਪੜ ਗਿਆ, ਹੁਣ ਸੈੱਟ ਹੈ। ਸਾਰੇ ਉੱਥੇ ਆਪਾਂ ਲਾਈਫ ਸੈੱਟ ਹੋ ਗਈ ਸਾਡੀ? ਨਹੀਂ, ਯਾਦ ਰੱਖੋ, ਲਾਈਫ ਸੈੱਟ ਉੱਥੇ ਹੀ ਸੈੱਟ ਹੈ ਜਿੱਥੇ ਮਾਈਂਡ ਸੈੱਟ ਹੈ। ਲਾਈਫ ਸੈੱਟ ਨਹੀਂ ਕਰਨੀ, ਮਾਈਂਡ ਸੈੱਟ ਕਰੋ। ਮਾਈਂਡ ਸੈੱਟ ਕਰ ਲੈ, ਛੱਪਰੀਆਂ 'ਚ ਵੀ ਨਜ਼ਾਰਾ ਹੈ। ਮਾਈਂਡ ਸੈੱਟ ਨਾ ਕਰ ਸਕਿਆ, ਕੈਨੇਡਾ ਅਮਰੀਕਾ ਜਾ ਕੇ ਵੀ ਰੋਏਗਾ। ਮਾਈਂਡ ਸੈੱਟ ਕਰਨਾ ਸਿੱਖਣਾ। ਲਾਈਫ ਸੈੱਟ ਕਰਦੇ ਕਰਦੇ ਮਰ ਜਾਂਗੇ, ਇਹ ਨਹੀਂ ਸੈੱਟ ਹੁੰਦੀ, ਮਾਈਂਡ ਸੈੱਟ ਕਰਨਾ ਪੈਂਦਾ ਹੈ। ਲਾਈਫ ਸੈੱਟ ਉਦਣ ਹੀ ਹੋ ਜਾਣੀ ਹੈ। ਮਾਈਂਡ ਸੈੱਟ ਸਾਈਕਲ ਤੇ ਕਰ ਲੈ ਤੇ ਮਾਈਂਡ ਸੈੱਟ ਜਹਾਜ਼ ਤੇ ਵੀ ਨਾ ਕਰ, ਇਹ ਤੇਰੀ ਆਪਣੀ ਮਰਜ਼ੀ ਹੈ। ਇੱਕ ਦਾ ਜਹਾਜ਼ ਤੇ ਵੀ ਮਾਈਂਡ ਸੈੱਟ ਨਹੀਂ ਹੋਇਆ, ਹੈਲੀਕਾਪਟਰ ਹੈਗਾ ਪਰ ਨਾ ਫਲਾਣੇ ਬੰਦੇ ਕੋਲ। ਮੈਂ ਖੁਦ ਸੁਣੀ ਹੈ ਇਹ ਗੱਲ, ਅਮਰੀਕਾ ਦੇ ਵਿੱਚ ਇੱਕ ਘਰ ਗਿਆ, ਜਹਾਜ਼ ਬਹੁਤ ਵੱਡਾ ਖੜਾ, ਉਹ ਹੈਲੀਕਾਪਟਰ, ਮੈਨੂੰ ਘੁਮਾਇਆ, ਗੇੜੇ ਗੂੜੇ ਦਿੱਤੇ ਸਾਰੇ ਪਾਸੇ ਘੁਮਾ ਕੇ, ਮੁੰਡਾ ਪਾਇਲਟ ਚਲਾਵੇ। ਐ ਛੱਤ ਤੇ ਇੱਕ ਜਹਾਜ਼ ਖੜਾ ਆ, ਗੱਡੀਆਂ ਹੀ ਗੱਡੀਆਂ ਘਰ 'ਚ, ਘਾਟਾ ਕਿਸੇ ਗੱਲ ਦਾ ਨਹੀਂ। ਤੇ ਇਦਾਂ ਅਸੀਂ ਗੱਲਬਾਤ ਕਰੀਏ ਤੇ ਅਸ ਗੇੜਾ ਗੂੜਾ ਕਢਾਇਆ, ਮੈਂ ਕਿਹਾ ਨਜ਼ਾਰਾ ਆ ਗਿਆ। ਕਹਿੰਦੇ ਨਹੀਂ ਨਹੀਂ ਇਹ ਕੁਛ ਨਹੀਂ। ਮੈਂ ਕਿਹਾ ਕੀ ਹੋਇਆ? ਕਹਿੰਦੇ ਇਹ ਤੇ ਜੀ ਛੇ ਸੀਟਰ ਹੈ। ਫਿਰ ਕਹਿੰਦੇ ਅਸੀਂ ਸੋਚਿਆ ਵੀ ਅੱਠ ਦਸ ਸੀਟਰ ਲਿਆਉਣਾ, ਵੱਡਾ ਲਿਆਉਣਾ। ਕਹਿੰਦੇ ਅਜੇ ਉਹ ਹੋਰ ਵੱਡਾ ਸੋਚ ਕੇ ਬੈਠੇ। ਆਸਾਂ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਕਲਪਦਾ ਬਥੇਰਾ ਫਿਰ ਵੀ ਰਹਿੰਦੀਆਂ ਅਧੂਰੀਆਂ। ਸਾਈਕਲ ਵਾਲਾ ਕਹਿੰਦਾ ਮੇਰੇ ਕੋਲ ਸੋਹਣੀ ਕਾਰ ਹੋਵੇ, ਕਾਰ ਵਾਲਾ ਕਹਿੰਦਾ ਮੇਰੀ ਹਵਾ 'ਚ ਉਡਾਰ ਹੋਵੇ। ਵੇਖਦਾ ਜਹਾਜ਼ ਨੂੰ ਤੇ ਵੱਟਦਾ ਘੂਰੀਆਂ, ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ। ਇਹ ਤੇ ਤ੍ਰਿਪਤ ਹੋਣ ਵੀਰੋ, ਰੱਜਣ ਵਿੱਚ ਤੇ ਤ੍ਰਿਪਤ ਹੋਣ ਵਿੱਚ ਫਰਕ ਹੈ। ਸੁਣੋ, ਰੱਜਦਾ ਹੈ ਤਨ ਤੇ ਤ੍ਰਿਪਤ ਹੁੰਦਾ ਮਨ। ਸਹਿਸ ਖੱਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਮਨ ਦੀ ਤ੍ਰਿਪਤੀ ਹੈ ਨਾ ਜਿਹੜੀ, ਜਿੱਥੇ ਮਾਈਂਡ ਸੈੱਟ ਕਰ ਲੇਗਾ ਉੱਥੇ ਹੀ ਹੋ ਜਾਏਗੀ। ਪੁਰਾਣੇ ਕਹਿੰਦੇ ਪੁਰਾਣਿਆਂ ਦੀ ਲਾਈਫ ਸੈੱਟ ਹੈ। ਇੱਥੇ ਉਹ ਘਰ ਬਣਿਆ ਵਧੀਆ, ਮੌਜ ਲੱਗੀ ਹੈ, ਬਾਹਰ ਉਹ ਜਿਵੇਂ ਮੱਝ ਦੋ ਮੱਝਾਂ ਰੱਖੀਆਂ, ਮਾਈਂਡ ਸੈੱਟ ਹੈ। ਇਹਨੂੰ ਬਾਪੂ ਨੂੰ ਲੈ ਜਾਓ ਅਮਰੀਕਾ, ਸੋਹਣੇ ਸੋਹਣੇ ਪਾਰਕਾਂ 'ਚ ਘੁਮਾਓ, ਇਹਨੇ ਕਹਿਣਾ ਮਰ ਚੱਲਾਂ, ਲੈ ਕੇ ਚੱਲੋ, ਡੰਗਰਾਂ ਦਾ ਗੋਹਾ ਜਿੰਨਾ ਚਿਰ ਵਹਿੰਦਾ ਨਹੀਂ ਮੈਨੂੰ ਨਹੀਂ ਸ਼ਾਂਤੀ ਆਉਂਦੀ। ਇਹਦਾ ਮਾਈਂਡ ਸੈੱਟ ਉੱਥੇ ਹੀ ਹੈ।
ਮੈਨੂੰ ਲੈ ਚੱਲੋ ਘਰ, ਮੇਰਾ ਨਹੀਂ ਜੀ ਲੱਗਦਾ, ਕੈਨੇਡਾ ਨੂੰ ਅੱਗ ਲਾਓ, ਇਦਾਂ ਕਹਿਣਗੇ, ਅਸੀਂ ਨਹੀਂ ਜਾਣਾ ਕੈਨੇਡਾ। ਲੈ ਜਾਓ ਬਜ਼ੁਰਗ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਥੇ ਲੰਘਾਈ ਹੈ, ਮਾਈਂਡ ਸੈੱਟ ਜਿਨ੍ਹਾਂ ਨੇ ਇੱਥੇ ਕਰ ਲਿਆ, ਉਹਨਾਂ ਨੂੰ ਅਮਰੀਕਾ ਲੈ ਜਾਓ, ਕਹਿਣਗੇ ਸਾਡੀ ਲਾਈਫ ਸੈੱਟ ਨਹੀਂ ਇੱਥੇ, ਸਾਨੂੰ ਤੇ ਘਰ ਲੈ ਕੇ ਜਾਓ, ਮੈਂ ਤੇ ਪਿੰਡ ਜਾਣਾ ਆਪਣੇ, ਮੈਂ ਤੇ ਪਿੰਡ 'ਚ ਰਹਿਣਾ। ਬੱਚੇ ਕਹਿੰਦੇ ਨੇ ਵੱਡਿਆਂ ਵੱਡਿਆਂ ਸੈਕਟਰਾਂ 'ਚ ਕੋਠੀਆਂ ਪਾਓ, ਮਾਈਂਡ ਕਹਿੰਦਾ ਨਹੀਂ, ਖੇਤ 'ਚ ਪਾਵਾਂਗੇ, ਇੱਥੇ ਹੀ ਲਾਈਫ ਸੈੱਟ ਹੈ। ਮਾਈਂਡ ਸੈੱਟ ਕਿੱਥੇ ਹੈ ਤੁਹਾਡਾ? ਹੁਣ ਇੱਕ ਉਹ ਹੈ ਜਿਹੜਾ ਸਾਈਕਲ ਤੇ ਮਾਈਂਡ ਸੈੱਟ ਕਰਕੇ ਬੈਠਾ, ਇੱਕ ਤਾਂ ਜਹਾਜ਼ ਤੇ ਵੀ ਨਹੀਂ ਹੁੰਦਾ। ਤੁਹਾਨੂੰ ਲੱਗਦਾ ਹੈ ਜਹਾਜ਼ ਖੁਸ਼ ਕਰ ਦੇਗਾ? ਨਹੀਂ ਕਰ ਸਕਦਾ। ਗੱਡੀ ਖੁਸ਼ ਕਰ ਦੇਗੀ? ਗੱਡੀ ਖੜੀ ਰਹਿੰਦੀ, ਮਹੀਨੇ ਕੁ ਬਾਅਦ ਕੱਪੜਾ ਵੀ ਨਹੀਂ ਮਾਰਦਾ ਉੱਤੇ, ਕਦੇ ਨਹੀਂ ਖੁਸ਼ ਹੋਇਆ। ਜਿੰਨੇ ਖੁਸ਼ ਨਹੀਂ ਹੋਣਾ ਉਹਨੇ ਜਹਾਜ਼ ਤੋਂ ਵੀ ਨਹੀਂ ਹੋਣਾ, ਜਿੰਨੇ ਹੋਣਾ ਹੈ ਨਾ ਉਹ ਸਾਈਕਲਾਂ ਤੋਂ ਵੀ ਖੁਸ਼ ਹੋ ਜਾਂਦੇ ਨੇ। ਨਵਾਂ ਸਾਈਕਲ ਆ ਗਿਆ, ਬੜਾ ਨਜ਼ਾਰਾ ਆ ਗਿਆ, ਉਹਨੂੰ ਉਹਨੂੰ ਸਮਝ ਹੈ। ਕਈਆਂ ਦੇ ਛੱਪਰੀਆਂ 'ਚ ਮਾਈਂਡ ਸੈੱਟ ਸੀ। ਹੇਮੇ ਵਰਗਿਆਂ ਕੋਲ ਗੁਰੂ ਅਰਜਨ ਦੇਵ ਜੀ ਆਪ ਗਏ, ਕਹਿੰਦੇ ਹੇਮਿਆ ਬੜਾ ਨਜ਼ਾਰਾ ਆਇਆ। ਕਹਿੰਦਾ ਮਹਾਰਾਜ ਏਡੇ ਏਡੇ ਮਹਿਲਾਂ ਵਾਲੇ ਸੱਦਦੇ ਤੁਹਾਨੂੰ, ਮੇਰੀ ਛੱਪਰੀ 'ਚ। ਕਹਿੰਦੇ ਜਿਹੜਾ ਤੇਰੇ ਕੋਲ ਸਕੂਨ ਹੈ ਨਾ ਉਹ ਕਿਸੇ ਕੋਲ, ਰੱਜੀ ਰੂਹ ਹੈ ਤੂੰ, ਤੂੰ ਰੱਜਿਆ ਹੋਇਆ। ਰਾਜਾ ਕਿਹਨੂੰ ਕਹਿੰਦੇ ਨੇ? ਜਿਹੜਾ ਰੱਜਿਆ ਹੋਵੇ। ਰਾਜਾ ਰੱਜਿਆ ਹੋਇਆ ਹੁੰਦਾ ਜਿਹੜਾ। ਤੇ ਜਿਹੜੇ ਭੁੱਖੇ ਹੀ ਤੁਰੇ ਫਿਰਨ ਰਾਜੇ ਨਹੀਂ ਹੁੰਦੇ, ਰੱਜਿਆ ਬੰਦਾ ਰਾਜਾ ਹੁੰਦਾ। ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਪਾਟੇ ਕੱਪੜੇ ਝੌਂਪੜੀ 'ਚ ਰਹਿੰਦਾ, ਜਾਤ ਨਾ ਪੱਤ ਨਾ ਆਦਰੋ ਧਿਆਨ ਪਰਮਿੰਨਾ। ਜਾਤ ਨਹੀਂ ਚੰਗੀ, ਪੱਤ ਇੱਜ਼ਤ ਨਹੀਂ ਬਹੁਤੀ, ਉਹ ਜੰਗਲਾਂ 'ਚ ਫਿਰਦਾ ਹੈ। ਮਿੱਤਰ ਨਾ ਇਠ ਤਨ ਰੂਪਹੀਣ ਕਿਛ ਸਾਕ ਨਾ ਸਿੰਨਾ। ਸਾਕ ਸੰਬੰਧੀ ਕੋਈ ਨਹੀਂ, ਮਿੱਤਰ ਦੋਸਤ ਕੋਈ ਨਹੀਂ, ਰੂਪ ਚੰਗਾ ਕੋਈ ਨਹੀਂ, ਪਰ ਅਕਲ ਹੋਵੇ ਰਾਜਾ ਸਗਲੀ ਸ੍ਰਿਸ਼ਟ ਕਾ, ਸਾਰੀ ਦੁਨੀਆ ਦਾ ਰਾਜਾ ਹੈ। ਹਰ ਨਾਮ ਮਨ ਭਿੰਨਾ, ਇਹਦਾ ਮਨ ਭਿੱਜਿਆ ਹੋਇਆ ਹੋਵੇ ਗਿਆਨ ਨਾਲ, ਅਕਲ ਨਾਲ, ਕਹਿੰਦੇ ਰਾਜਾ ਹੈ। ਰੱਜ ਜਾਓ ਤੇ ਰਾਜੇ ਹੋ, ਮਾਈਂਡ ਸੈੱਟ ਕਰੋ ਭਰਾਵੋ, ਭੁਲੇਖਾ ਹੈ, ਬਾਹਰ ਕੁਝ ਸੈੱਟ ਕਰਨਾ ਪੈਣਾ, ਇਹਨੂੰ ਸੈੱਟ ਕਰਨਾ ਪੈਣਾ। ਜਿੱਦਣ ਮਰਜ਼ੀ ਕਰ ਲਈ, ਇੰਡੀਆ 'ਚ ਰਹਿ ਕੇ ਕਰ ਲੈ, ਚਾਹੇ ਅਮਰੀਕਾ ਜਾ ਕੇ ਕਰ ਲੈ, ਕਰਨਾ ਮਾਈਂਡ ਸੈੱਟ ਪੈਣਾ, ਲਾਈਫ ਸੈੱਟ ਹੋ ਜਾਂਦੀ ਉਦਣ ਹੀ। ਧੀ ਹੈ, ਮਾਈਂਡ ਸੈੱਟ ਹੈ, ਲਾਈਫ ਸੈੱਟ ਹੈ। ਹਾਏ ਓਏ ਪੁੱਤ ਨਹੀਂ ਹੋਇਆ, ਮਾਈਂਡ ਸੈੱਟ ਨਹੀਂ ਹੋ ਰਿਹਾ, ਲਾਈਫ ਸੈੱਟ ਨਹੀਂ ਹੋ ਰਹੀ। ਕੋਈ ਬੱਚਾ ਨਹੀਂ, ਮਾਈਂਡ ਸੈੱਟ ਹੈ, ਕੋਈ ਗੱਲ ਨਹੀਂ, ਨਜ਼ਾਰੇ ਲਵਾਂ।